ਯੋ ਵੀਰ, ਮੈਂ ਥਾਰਾ ਆਪਣਾ Ladda Puadhi ਵੀਰ, ਮਿਸ ਵਰਲਡ ਪੰਜਾਬਣ ਹੋ ਰਿਹਾ। ਔਰ ਮਿਸ ਵਰਲਡ ਪੰਜਾਬਣ ਕੇ ਵਿੱਚ ਥਾਨੇ ਸਾਰਿਆਂ ਨੇ ਪਹੁੰਚਣਾ ਜ਼ਰੂਰ।
ਮੈਂ ਵੀ ਜਾਵਾਂਗੀ। I will also go.
ਇਹ ਲੌਰੀਆ ਉੱਥਾ ਮਤਲਬ ਨਾ ਮਿਸ ਵਰਲਡ ਪੰਜਾਬੀ ਹੋ ਰਿਹਾ, ਮਤਲਬ ਪੰਜਾਬਣ, ਬੇਬੇ ਬਾਪੂ, ਪੰਜਾਬੀ ਕੇ ਜਿਹੜੇ ਮਤਲਬ ਇਹ ਬੜੇ ਬੜੇ ਮਤਲਬ ਬੇਬੇ ਬਾਪੂ ਜਿਹੜੇ ਬੈਸਟ ਬੇਬੇ ਔਰ ਬਾਪੂ, ਇਹਨਾਂ ਨੂੰ ਉੱਥਾ ਮਤਲਬ ਕੰਪੀਟੀਸ਼ਨ ਦੇ ਵਿੱਚ ਲੈਣਾ।
ਬੇਬੇ ਬਾਪੂ। Grandparents.
ਯਾ ਗ੍ਰੈਂਡ ਪੇਰੈਂਟ, ਆਹੋ, ਵਾਹੀ, ਵਾਹੀ। ਔਰ ਮਿਸ ਵਰਲਡ ਪੰਜਾਬਣ ਹੋ ਰਿਹਾ ਉੱਥਾ, ਮਤਲਬ ਨਿਊਜ਼ੀਲੈਂਡ ਤੇ ਆ ਰਹੇ, ਆਸਟ੍ਰੇਲੀਆ ਤੇ ਆ ਰਹੇ, ਇੰਗਲੈਂਡ ਤੇ ਆ ਰਹੇ, ਕੈਨੇਡਾ, ਅਮਰੀਕਾ, ਪਰ ਉੱਥਾ ਜਮੈਕਾ ਤੇ ਨਹੀਂ ਆ ਰਿਹਾ ਕੋਈ।
Jamaica? Who, Jamaica?
ਮਤਲਬ ਤੂੰ
Oh my God! ਮੈਂ ਜਮੈਕਾ।
ਮਤਲਬ ਮੇਰਾ ਕਹਿਣ ਕਾ ਯੋ ਵੀ ਤੂੰ ਵੀ ਜਾਣਾ ਉੱਥਾ।
Of course, I will also go. I'm gonna win the crown.
Oh my God, ਯੋ ਮਤਲਬ ਇਹ ਮਿਸ ਜਮੈਕਾ ਵੀ ਮੈਨੂੰ ਕੱਢਣੀ ਪੈਣੀ ਉਸ ਕੰਪੀਟੀਸ਼ਨ ਦੇ ਵਿੱਚ। ਇਹ ਚਲ ਜਾਣਕਾਰੀ ਦੇ ਫਿਰ।
ਹਟਦਾ ਨਹੀਂ ਨਾ।
ਨਹੀਂ, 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 ਚਲ ਗੁੱਸਾ ਨਾ ਕਰ, ਇਹਨਾਂ ਨੂੰ ਜਾਣਕਾਰੀ ਦੇ ਫਿਰ ਸਾਰੀ।
Event is going to happen Eros Convention Center, 22nd of June.
ਹਾਂ, ਯੋ ਵੀਰ ਸਾਰੇ ਪਹੁੰਚਿਓ ਜਿੱਥਾ ਮਿਸ ਵਰਲਡ ਪੰਜਾਬਣ ਹੋ ਰਹੀ ਔਰ ਬੇਬੇ ਬਾਪੂ ਦਾ ਵੀ ਕੰਪੀਟੀਸ਼ਨ ਹੋ ਰਿਹਾ, ਖਾਣ ਪੀਣਾ, ਨੱਚਣਾ ਟੱਪਣਾ ਸਾਰਾ ਪ੍ਰੋਗਰਾਮ ਹੋਵੇਗਾ।
ਬਹੁਤ ਸਾਰੇ ਇਨਾਮ ਹੋਣਗੇ।
ਆ ਜਾਓ ਫਿਰ, ਮਿਲਦੇ ਆਂ 22 ਜੂਨ ਨੂੰ।